ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਅੱਜ ਐਤਵਾਰ ਹੈ ਤੇ ਐਤਵਾਰ ਨੂੰ ਲੁਧਿਆਣੇ ਦੇ ਸਭ ਤੋਂ ਵੱਡੀ market ਦੇ ਵਿੱਚ ਤੁਹਾਨੂੰ ਤਸਵੀਰਾਂ ਦਿਖਾਵਾਂਗੇ। ਤੇ ਸਭ ਤੋਂ ਵੱਡੀ market ਹੈ ਜਿੱਥੇ ਪੰਜਾਬ ਭਰ ਤੋਂ ਜਿਹੜੇ ਲੋਕ ਨੇ ਇੱਥੇ market ਕਰਨ ਆਉਂਦੇ ਨੇ, ਸ਼ਾਪਿੰਗ ਕਰਨ ਆਉਂਦੇ। ਤੇ ਤਾਂ ਇੱਕ ਵਾਰੀ ਵਿਪਨ ਜੀ ਤਸਵੀਰ ਦਿਖਾ ਦਿਓ ਕਿ ਕਿਸ ਤਰੀਕੇ ਨਾਲ ਲੁਧਿਆਣੇ ਦਾ ਮਸ਼ਹੂਰ Chaura Bazar, ਜੋ ਬਾਜ਼ਾਰ ਦੇ ਨਾਮ ਤੋਂ ਜਿਹੜਾ ਮਸ਼ਹੂਰ ਹੈਗਾ ਤੇ ਇਸ ਬਾਜ਼ਾਰ ਨੂੰ ਆਲ ਓਵਰ ਪੰਜਾਬ ਦੇ ਵਿੱਚ ਜਾਣਿਆ ਜਾਂਦਾ ਹੈ ਤੇ ਪੰਜਾਬ ਦੇ ਵਿੱਚ ਜਿਹੜਾ ਬਾਹਰੋਂ ਵੀ ਕੋਈ ਆਉਂਦਾ ਤਾਂ ਇੱਕ ਵਾਰੀ ਇਸ market ਦਾ ਦੌਰਾ ਜਿਹੜਾ ਉਹ ਜ਼ਰੂਰ ਕਰਦਾ, ਇਸ market 'ਚ ਜਿਹੜੀ ਸ਼ਾਪਿੰਗ ਹੈ ਉਹ ਜ਼ਰੂਰ ਕਰਦਾ। ਤਾਂ ਦੇਖ ਸਕਦੇ ਹੋ ਕਿ ਰਸ਼ ਜਿਹੜਾ ਗਾ ਉਹ ਇਸ market ਦੇ ਵਿੱਚ ਯਾਨੀ Chaura Bazar ਦੇ ਵਿੱਚ ਕਿਸ ਤਰੀਕੇ ਨਾਲ ਭਰਿਆ ਹੋਇਆ। ਤਾਂ ਪੂਰੇ ਪੂਰੇ ਤਰੀਕੇ ਨਾਲ ਦੇਖੋ, ਦੂਰ ਤੱਕ ਤੁਸੀਂ ਤਸਵੀਰਾਂ ਦੇਖੋਗੇ ਕਿ ਕਿਸ ਤਰੀਕੇ ਨਾਲ ਤੁਹਾਨੂੰ ਲੋਕ ਹੀ ਨਜ਼ਰ ਆਉਣਗੇ, ਲੋਕ ਸ਼ਾਪਿੰਗ ਕਰਦੇ ਨਜ਼ਰ ਆਉਣਗੇ। ਤਾਂ ਇਹ ਲੁਧਿਆਣੇ ਦਾ Chaura Bazar ਹੈ ਜੋ ਸਾਰੇ ਹੀ ਇੰਡੀਆ ਦੇ ਵਿੱਚ ਵਸਦੇ ਲੋਕ ਇਸ market ਨੂੰ ਜਾਣਦੇ ਨੇ, ਕਿਉਂਕਿ ludhiana ਉਹ ਸ਼ਹਿਰ ਹੈ, ludhiana ਸ਼ਹਿਰ ਨਾਲ ਵੱਖੋ ਵੱਖਰੀ ਸ਼ਹਿਰਾਂ ਨੂੰ ਲੋਕ ਗਏ ਹੋਏ ਨੇ ਤੇ ਉੱਥੋਂ ਵੀ ਲੋਕ ਜਿਹੜੇ ਨੇ ਇਸ market ਨੂੰ ਇੱਕ ਵਾਰ ਜ਼ਰੂਰ ਯਾਦ ਕਰਦੇ ਨੇ। ਤਾਂ ਜੇਕਰ ਤੁਸੀਂ ludhiana ਸ਼ਹਿਰ ਦੇ ਵਿੱਚ ਹੋ ਜਾਂ ਜੇਕਰ ਤੁਸੀਂ ਇਸ market ਦੇ ਵਿੱਚ ਆਉਂਦੇ ਹੋ, ludhiana Chaura Bazar ਦੇ ਵਿੱਚ ਸ਼ਾਪਿੰਗ ਕਰਨ ਆਉਂਦੇ ਹੋ, ਤਾਂ ਕਮੈਂਟ ਜ਼ਰੂਰ ਕਰਨਾ, ਕਿਉਂਕਿ ਬਈ ਰਸ਼ ਦੇਖੋ ਤੁਸੀਂ ਕਿਸ ਤਰੀਕੇ ਨਾਲ ਹੈ। ਸਭ ਤੋਂ ਸਸਤੀਆਂ ਜਿਹੜੀਆਂ ਤਾਂ ਖਾਸ ਕਰ ਅਕਸਰ ਹੀ ਐਤਵਾਰ ਦੇ ਦਿਨ ਇੱਥੇ ਇਸ ਤਰ੍ਹਾਂ ਦਾ ਹੀ ਰਸ਼ ਜਿਹੜਾ ਵਾ ਉਹ ਦੇਖਣ ਨੂੰ ਮਿਲਦਾ। ਤਾਂ ਖਾਸ ਤੌਰ ਤੇ ਜੇ ਗੱਲ ਕਰੀਏ, ਇੱਥੇ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਉਪਰਾਲਾ ਜਿਹੜਾ ਉਹ ਕੀਤਾ ਗਿਆ। ਤੁਹਾਨੂੰ ਅੱਜ ਅਸੀਂ ਤਸਵੀਰਾਂ ਉੱਪਰ ਤੋਂ ਦਿਖਾ ਰਹੇ ਹਾਂ ਕਿ ਕਿਵੇਂ ਦੇਖੋ ਇੱਕ ਇੱਕ ਚੀਜ਼ ਤੁਹਾਨੂੰ ਇੱਕ ਇੱਕ ਦੁਕਾਨ ਦਿਖਾਵਾਂਗੇ ਕਿ ਕਿਸ ਤਰੀਕੇ ਨਾਲ ਕਿਹੜੀਆਂ ਦੁਕਾਨਾਂ ਤੇ ਸਭ ਤੋਂ ਵੱਧ ਜਿਹੜੀ ਰੌਣਕ ਹੈ ਉਹ ਲੱਗਦੀ ਹੈ। ਬਈ ਜਿਸ ਤਰ੍ਹਾਂ ਤੁਹਾਨੂੰ ਪਤਾ ਵਿਆਹਾਂ ਦੇ ਸੀਜ਼ਨ ਚੱਲ ਰਹੇ ਨੇ, ਤਾਂ ਲੋਕਾਂ ਨੇ ਸ਼ਾਪਿੰਗ ਜਿਹੜੀ ਹੈ ਉਹ ਕਰਨੀ ਸ਼ੁਰੂ ਕਰ ਦਿੱਤੀ ਹੈ, ਕਿਉਂਕਿ ਹੁਣ ਦਸੰਬਰ ਚੜ੍ਹ ਗਿਆ ਤੇ ਦਸੰਬਰ ਤੋਂ ਬਾਅਦ ਜਿਹੜੀਆਂ ਹੁਣ ਵਿਆਹਾਂ ਦੇ ਫੰਕਸ਼ਨ ਲੱਗਣੇ ਜਿਹੜੇ ਨੇ ਉਹ ਸ਼ੁਰੂ ਹੋ ਜਾਣੇ ਨੇ। ਤਾਂ ਜਿਸ ਨੂੰ ਲੈ ਕੇ ਹੁਣ ਲੋਕ ਜਿਹੜੇ ਨੇ ਸ਼ਾਪਿੰਗ ਬਈ ਕਰ ਰਹੇ ਨੇ। ਤਾਂ ਲਾਈਨਾਂ ਦੇਖ ਸਕਦੇ ਹੋ ਤੁਸੀਂ ਕਿਸ ਤਰੀਕੇ ਨਾਲ ਚੌੜੇ ਬਾਜ਼ਾਰ ਦੇ ਵਿੱਚ ਬਈ ਰਸ਼ ਜਿਹੜਾ ਗਾ ਉਹ ਦੇਖਣ ਨੂੰ ਮਿਲ ਰਿਹਾ। ਤਾਂ ਇੱਕ ਇੱਕ ਨੌਜਵਾਨ ਤੁਹਾਨੂੰ ਦਿਖ ਰਿਹਾ ਹੋਏਗਾ, ਇੱਕ ਇੱਕ ਲੋਕ ਤੁਹਾਨੂੰ ਦਿਖ ਰਹੇ ਹੋਣਗੇ ਕਿ ਕਿਸ ਤਰੀਕੇ ਨਾਲ ਹੁਮ ਹੁਮਾ ਕੇ ਇਸ market ਦੇ ਵਿੱਚ ਪੰਜਾਬ ਦੇ ਵੱਖੋ ਵੱਖਰੀ ਸ਼ਹਿਰਾਂ ਦੇ ਵਿੱਚੋਂ ਇਸ ludhiana ਦੇ Chaura Bazar ਦੇ ਵਿੱਚ ਪਹੁੰਚਦੇ ਨੇ। ਤਾਂ ਬਈ ਪੁਲਿਸ ਪ੍ਰਸ਼ਾਸਨ ਨੇ ਵੀ ਇਸ ਨੂੰ ਦੇਖਦਿਆਂ ਜਿਹੜਾ ਵਧੀਆ ਜਿਹੜੇ ਰੂਲ ਲਾਗੂ ਕੀਤੇ ਨੇ ਕਿ ਸ਼ਨੀਵਾਰ ਤੇ ਐਤਵਾਰ ਦੇ ਦਿਨ ਜਿਹੜਾ ਇੱਥੇ ਈ ਰਿਕਸ਼ਾ ਦੀ ਭਰਮਾਰ ਬਹੁਤ ਜ਼ਿਆਦਾ ਹੁੰਦੀ ਸੀ ਤੇ ਪ੍ਰਸ਼ਾਸਨ ਵੱਲੋਂ ਉਸ ਤੇ ਵੀ ਥੋੜੀ ਜਿਹੀ ਕਮੀ ਜ਼ਰੂਰ ਲਿਆਈ ਗਈ ਹੈ। ਦੇਖ ਸਕਦੇ ਹੋ ਕਿ ਇੱਕ ਵੀ ਤੁਹਾਨੂੰ ਈ ਰਿਕਸ਼ਾ ਜਿਹੜਾ ਗਾ ਉਹ ਅੰਦਰ ਨਹੀਂ ਤੁਹਾਨੂੰ ਨਜ਼ਰ ਆਵੇਗਾ, ਕਿਉਂਕਿ ਈ ਰਿਕਸ਼ਾ ਕਾਰਨ ਬਹੁਤ ਜ਼ਿਆਦਾ ਟ੍ਰੈਫਿਕ ਜਿਹੜਾ ਗਾ ਉੱਥੇ ਲੱਗਦਾ ਸੀ ਤੇ ਲੋਕ ਜਿਹੜੇ ਸੀ ਉਹ ਸ਼ਾਪਿੰਗ ਨਹੀਂ ਕਰ ਪਾਉਂਦੇ ਸੀ। ਤਾਂ ਦੇਖ ਸਕਦੇ ਹੋ ਕਿ ਜੇਕਰ ਇੰਨਾ ਕੁ ਰਸ਼ ਹੋਵੇ ਤਾਂ ਵਿੱਚੋਂ ਈ ਰਿਕਸ਼ਾ ਜਾਂ ਵੱਡੇ ਵਹੀਕਲ ਜਿਹੜੇ ਗੁਜ਼ਰਦੇ ਹੋਣ ਤਾਂ ਲੋਕਾਂ ਨੂੰ ਬਹੁਤ ਜ਼ਿਆਦਾ ਦਿੱਕਤਾਂ ਦਾ ਜਿਹੜਾ ਸਾਹਮਣਾ ਗਾ ਉਹ ਕਰਨਾ ਪੈਂਦਾ। ਤਾਂ ਜਿਸ ਨੂੰ ਦੇਖਦੇ ਹਾਂ ਪੁਲਿਸ ਪ੍ਰਸ਼ਾਸਨ ਨੇ ਵੀ ਉਪਰਾਲਾ ਕੀਤਾ ਕਿ ਬਈ ਜਿਹੜੇ ਵੀ ludhiana ਸ਼ਹਿਰ ਦੇ ਵਿੱਚ ਆਉਂਦੇ ਨੇ, ਕਿਉਂਕਿ ਪੰਜਾਬ ਦੇ ਵੱਖੋ ਵੱਖਰੇ ਜਿਸ ਤਰ੍ਹਾਂ ਤੁਹਾਨੂੰ ਦੱਸ ਰਹੇ ਕਿ ਹਰ ਸ਼ਹਿਰ ਤੋਂ ਅੱਜ ਐਤਵਾਰ ਦਾ ਦਿਨ ਹੈਗਾ ਤੇ ਹਰ ਇੱਕ ਐਤਵਾਰ ਨੂੰ ਇੱਥੇ ਇਸ ਤਰ੍ਹਾਂ ਦਾ ਹੀ ਰਸ਼ ਜਿਹੜਾ ਦੇਖਣ ਨੂੰ ਮਿਲਦਾ ਹੈ ਤੇ ਲੋਕ ਜਿਹੜੇ ਨੇ ਇੱਥੇ ਸ਼ਾਪਿੰਗ ਕਰਨ ਆਉਂਦੇ ਨੇ ਤੇ ਨਾਲ ਹੀ ਲੋਕ ਵਧੀਆ ਤਰੀਕੇ ਨਾਲ ਇੱਥੇ ਸ਼ਾਪਿੰਗ ਕਰ ਸਕਣ ਤੇ ਉਹਦੇ ਵਾਸਤੇ ਜਿਹੜਾ ਟ੍ਰੈਫਿਕ ਰਾਹਤ ਬਣਾਉਣ ਲਈ ਇਸ ਨੂੰ ਪੰਜਾਬ ਪੁਲਿਸ ਨੇ ਉਪਰਾਲਾ ਕੀਤਾ ਹੈ। ਤੇ ਸ਼ਨੀਵਾਰ ਤੇ ਐਤਵਾਰ ਨੂੰ ਇੱਥੇ ਈ ਰਿਕਸ਼ਾ ਜਾਂ ਫਿਰ ਫੋਰ ਵੀਲਰ ਵਹੀਕਲ ਜਿਹੜੇ ਨੇ ਉਹ ਬਹੁਤ ਘੱਟ, ਯਾਨੀ ਕਿ ਨਾ ਮਾਤਰ ਗੁਜ਼ਰਦੇ ਨੇ, ਕਿ ਹੁਣ ਬੰਦ ਕਰ ਦਿੱਤਾ ਗਿਆ। ਪਰ ਦੇਖ ਸਕਦੇ ਹੋ ਕਿ ਕਿਵੇਂ ਜਿਹੜੀਆਂ ਰੌਣਕਾਂ ਨੇ ਬਈ ਉਹ ਲੱਗੀਆਂ ਹੋਈਆਂ ਨੇ। ਤੇ ਜੇਕਰ ਤੁਸੀਂ ਇਸ market ਦੇ ਵਿੱਚ ਆਉਂਦੇ ਹੋ, ਚੌੜੇ ਬਾਜ਼ਾਰ ਦੇ ਵਿੱਚ ਆਉਂਦੇ ਹੋ, ਜੇ ਸਮਾਨ ਲੈਣ ਆਉਂਦੇ ਹੋ, ਕਿਉਂਕਿ ਸਭ ਤੋਂ ਸਸਤਾ ਸਮਾਨ ਬਈ ਇੱਥੋਂ ਮਿਲਦਾਗਾ ਤੇ ਜਿਹੜੀ ਮਰਜ਼ੀ ਦੁਕਾਨ 'ਚ ਚਲੇ ਜਾਓ ਤੁਸੀਂ ਬਾਕੀ ਸਾਰੇ ਪਾਸਿਓਂ, ਤੇ ਇੱਥੇ ਤੁਹਾਨੂੰ ਬਈ ਸਭ ਤੋਂ ਸਸਤਾ ਸਮਾਨ ਜਿਹੜਾ ਹੈਗਾ ਉਹ ਮਿਲੂਗਾ। ਤਾਂ ਦੇਖ ਸਕਦੇ ਹੋ ਰਸ਼, ਤੁਸੀਂ ਦੇਖ ਕੇ ਹੈਰਾਨ ਹੋ ਜਾਓਗੇ ਬਈ ਚੌੜਾ ਬਾਜ਼ਾਰ ਹੀ ਆ। ਤੁਸੀਂ ਐ ਸੋਚ ਰਹੇ ਹੋ ਕਿ ਕੋਈ ਸਮਾਗਮ ਦਿਖਾ ਰਿਹਾ, ਤੇ ਸਮਾਗਮ ਨਹੀਂਗਾ ਬਈ, ਇਹ ਲੁਧਿਆਣੇ ਦਾ ਚੌੜਾ ਬਾਜ਼ਾਰ ਹੈਗਾ। ਤਾਂ ਦੇਖੋ ਮਾਰਕੀਟਿੰਗ ਕਰ ਜਿਹੜੇ ਲੋਕ ਨੇ ਉਹ ਸ਼ਾਪਿੰਗ ਕਰਨ ਕਿਸ ਤਰ੍ਹਾਂ ਆਉਂਦੇ ਨੇ। ਤਾਂ ਜਿਹੜੇ ਵੀ ਲੋਕ ludhiana ਸ਼ਹਿਰ ਦੇ ਵਿੱਚ ਵੱਸਦੇ ਨੇ, ਜਿਹੜੇ ਲੋਕ ਇਸ market ਵਿੱਚ ਆਉਂਦੇ ਨੇ ਬਈ ਕਮੈਂਟ ਕਰਕੇ ਜ਼ਰੂਰ ਦੱਸਣਾ। ਜਿਹੜੀਆਂ ਕਮੀਆਂ ਹੋਣਗੀਆਂ ਬਈ ਉਹ ਵੀ ਤੁਸੀਂ ਦੱਸਣਾਗਾ, ਤਾਂ ਕਿ ਤੁਹਾਡੀਆਂ ਉਹ ਕਮੀਆਂ ਜਿਹੜੀਆਂ ਅਸੀਂ ਪ੍ਰਸ਼ਾਸਨ ਤੱਕ ਪਹੁੰਚਾ ਸਕੀਏ ਤੇ ਲੋਕ ਜਿਹੜੇ ਇੱਥੇ ਟ੍ਰੈਫਿਕ ਰਾਹਤ ਹੋ ਕੇ ਹੁਣ ਸ਼ਾਪਿੰਗ ਕਰ ਰਹੇ ਨੇ ਇਸੇ ਤਰੀਕੇ ਨਾਲ ਉਹ ਕਰ ਸਕਣ। ਤੇ ਲੋਕ ਜਿਹੜੇ ਇੱਥੇ ਕਰਨ ਆਉਂਦੇ ਨੇ ਸ਼ਾਪਿੰਗ, ਉਹ ਵੀ ਕਮੈਂਟ ਕਰਕੇ ਜ਼ਰੂਰ ਦੱਸਣਾ। ਤੇ ਬਈ ਜਿਹੜੀ ਦਿੱਕਤਾਂ ਪਰੇਸ਼ਾਨੀਆਂ ਹੋਣਗੀਆਂ ਉਹ ਵੀ ਤੁਸੀਂ ਜ਼ਰੂਰ ਦੱਸਣਾ, ਕਿਉਂਕਿ ਤੁਹਾਡੀ ਰਾਏ ਦੇ ਨਾਲ ਤੁਹਾਡੇ ਜਿਹੜੇ ਕਮੈਂਟ ਆਉਂਦੇ ਸੀ ਉਹਦੇ ਕਰਕੇ ਅਸੀਂ ਬਈ ਇੱਥੇ ਖਬਰਾਂ ਕਰਦੇ ਰਹੇ ਹਾਂ। ਤਾਂ ਨਾਲ ਹੀ ਈ ਰਿਕਸ਼ਾ ਵਗੈਰਾ ਬੰਦ ਹੋ ਗਏ ਨੇ ਤੇ ਲੋਕ ਜਿਹੜੇ ਅੱਜ ਦੇਖੋ ਕਿਵੇਂ ਵਧੀਆ ਤਰੀਕੇ ਨਾਲ ਵੀ ਸ਼ਾਪਿੰਗ ਕਰ ਰਹੇ ਨੇ। ਤਾਂ ਕਮੀਆਂ ਵੀ ਜ਼ਰੂਰ ਦੱਸਣੀਆਂ ਤੇ ਫਾਇਦੇ ਵੀ ਜਿਹੜੇ ਨੇ ਉਹ ਤੁਸੀਂ ਜ਼ਰੂਰ ਦੱਸਣੇ ਨੇ। ludhiana ਦੇ Chaura Bazar ਨੂੰ ਲੈ ਕੇ ਬਈ ਕਿਵੇਂ ਦੇਖਦੇ ਹੋ ਕਿ ਵੀ ਵਾਕਈ ਸਭ ਤੋਂ ਸਸਤੇ ਕੱਪੜੇ ਜਿਹੜੇ ਨੇ ਉਹ ਇਸ market ਦੇ ਵਿੱਚ ਮਿਲਦੇ ਨੇ, ਜਿਹੜੇ ਲੈ ਕੇ ਜਾਂਦੇ ਨੇ? ਤਾਂ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ।